ਪੱਤਰਕਾਰਾਂ ਦੀਆਂ ਮੁਸ਼ਕਲਾਂ ਸੰਬੰਧੀ ਗੰਧਨਤਰ ਦੀ ਸਮੋਕੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਦਿੱਤਾ ਗਿਆ ਮੰਗ ਪੱਤਰ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਤਰਨਤਾਰਨ ਦੇ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਸੰਬੰਧੀ ਗੰਧਨਤਰ ਦੀ ਸਮੋਕੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਜੁਨੀਅਨ ਦੇ ਸਟੇਟ ਪ੍ਰਧਾਨ ਜਸਪੀਤ ਸਿੰਘ ਪੱਟੀ ਅਤੇ ਤਰਨਤਾਰਨ ਇਕਾਈ ਦੇ ਪ੍ਰਧਾਨ ਰਵੀਕਰ ਅਦੀ ਅਗਵਾਈ ਵਿੱਚ ਪੰਜਾਬ ਸਰਕਾਰ ਦੇ ਨਾਮ ਮੰਗ ਪੱਤਰ ਦਿੱਤਾ ਗਿਆ ਇਸ ਮੌਕੇ ਜੁਨੀਅਨ ਦੇ ਸਟੇਟ ਪ੍ਰਧਾਨ ਜਸਪੀਤ ਸਿੰਘ ਪੱਟੀ ਨੇ ਕਿਹਾ ਕਿ ਜਿਵੇਂ ਪੱਤਰਕਾਰਾਂ ਦੀ ਸੁਰੱਖਿਆ ਫੀਲਡ ਵਿੱਚ ਆ ਰਹੀਆਂ ਮੁਸ਼ਕਲਾਂ ਤੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਅਵਤਾਰ ਸਿੰਘ ਧਾਰੀਵਾਰ ਵੱਲੋਂ yellow card ਜਾਰੀ ਕਰਨ ਮੌਕੇ ਪੱਖਪਾਤ ਕਰਨ ਅਤੇ ਦਫ਼ਤਰ ਆਏ ਪੱਤਰਕਾਰ ਨੂੰ ਬੰਦਾ ਸਤਕਾਰ ਨਾ ਦੇਣਾ ਮੁੱਖ ਮੁੱਦੇ ਇਸ ਤੋਂ ਇਲਾਵਾ ਤਰਨਤਾਰਨ ਵਿਖੇ ਪ੍ਰੈਸ ਕਲੱਬ ਬਣਾਉਣ ਲਈ ਜਗ੍ਹਾ ਮਹੱਈਆ ਕਰਵਾਉਣ ਦੀ ਮੰਗ ਅਤੇ ਹੋਰ ਕਈ ਤਨਾਂ ਦੀਆਂ ਪੇਸ਼ ਆ ਰਹੀਆਂ ਮੁਸ਼ਕਲਾਂ ਤੇ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ ਉਨ੍ਹਾਂ ਕਿਹਾ ਕਿ ਜੇਕਰ ਪੱਤਰਕਾਰਾਂ ਦੇ ਮਸਲਿਆਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਪੰਜਾਬ ਸਰਕਾਰ ਦੇ ਖਿਲਾਫ ਆਉਣ ਵਾਲੇ ਦਿਨਾਂ ਵਿੱਚ ਦਰਨੇ ਪ੍ਰਦਰਸ਼ਨ ਕੀਤੇ ਜਾਣਗੇ ਇਸ ਤੋਂ ਇਲਾਵਾ ਜਿਹੜਾ ਤਰਨਤਾਰਨ ਵਿੱਚ ਮਗਨ ਰਹਿ ਗਿਆ ਤਾਇਤ ਕੁੱਲ 1,50 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਲੜੀਂਦੇ ਖੂਨ ਦੇ ਟੈਸਟ ਮੁਫਤ ਕੀਤੇ ਜਾ ਰਹੇ ਹਨ ਸਾਲ ਤੋਂ ਪਹਿਲੇ ਸਭੀ ਕੱਟੇਰਨ ਲਈ ਸੋਰਟ ਤੁਹਾਨੂੰ ਦਿੱਤੀ ਜਾ ਰਹੀ ਹੈ 50 ਸਟੇਜ ਬਹੁਤ ਭਾਈ ਦੇ ਅੰਦਰ ਬਣਾਏ ਗਏ ਹੈ ਚੌਥੋਂ ਟ੍ਰੇਨਿੰਗ ਲੈ ਕੇ ਨੌਜਵਾਨ ਆਪਣਾ ਕਾਰੋਬਾਰ ਸਾਰ ਪ੍ਰਾਚਲਾ ਸਕਦੇ ਹੈ ਔਰ ਇਹਦੇ ਵਿੱਚ ਜਿਹੜੇ ਅਨਸੂਚਿਤ ਜਾਤੀਆਂ ਨਾਲ ਸਾਡੇ ਨੌਜਵਾਨ ਸਬੰਧਤ ਹੈ ਉਹਨਾਂ ਨੂੰ ਵਜੀਫਾ ਵੀ 350 ਰੁਪਏ ਦੇ ਹਸਾਬ ਨਾਲ ਦਿੱਤਾ ਜਾਂਦਾ ਹੈ ਤਨਖਤ ਤੋਂ ਵਧਾ ਕੇ ਕੋਈ ਪਾਉਨੇ 5 ਲੱਖ ਟਰੈਕਟਰਾਂ ਨਾਲ 129 ਇੱਕ ਸਿੱਧੀ ਵਿਜਾਇ ਕੀਤੀ ਸੀ ਜਦੋਂ ਕਿ 24 ਤੇ 24 450 ਕਿਸਾਨਾਂ ਵੱਲੋਂ ਇਸ ਪਾਣੀ ਨੂੰ ਬਚਾਉਣ ਦੇ ਲਈ ਕੜੇ ਨਾਲ ਡੀਪਰ ਮੈਨ ਸਰ ਇੱਕ ਮਿੰਟ ਥੋੜਾ ਪਿਛੇ ਹੋ ਜਾਣਾ ਪਿਛੇ ਹੋ ਜਾਓ ਖੋਲ ਜੋ ਖੋਲ ਜੋ ਖੋਲ ਜੋ ਥੋੜਾ ਬੜਾ ਖੋਲ ਜੋ ਹੁਣ ਪਿਛਾਂਗੇ ਮੈਨ ਮੈਦੂ ਹੋ ਜਾਓ ਪਿਛੇ ਉੱਥੇ ਚਲੋ ਪਿਛੇ ਹੋ ਮੜਾਇਆ ਜੀ ਅੱਜ ਮੰਗ ਪੱਤਰ ਦਿੱਤਾ ਜੇ ਤੁਸੀਂ ਇੱਕ ਤਰੰਤਰ ਜ਼ਿਲ੍ਹੇ ਦੇ ਪ੍ਰਧਾਨ ਜੀ ਕੀ ਕਹਿਣਾ ਚਾਹੋ ਬਿਲਕੁਲ ਜੀ ਪਹਿਲਾਂ ਮੈਂ ਧੰਨਵਾਦ ਦੀਆਂ ਸਾਡੇ ਸੂਬਾ ਪ੍ਰਧਾਨ ਜੀ ਸਬੀਰ ਸਿੰਘ ਪੱਟੀ ਜੀ ਜੋ ਸਾਡੀ ਇੱਕ ਆਵਾਜ਼ ਤੇ ਇੱਥੇ ਪੁੱਜੇ ਤੇ ਪੱਤਰਕਾਰਾਂ ਨੂੰ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਉਹਦੇ ਸਬੰਧ ਦੇ ਵਿੱਚ ਇੱਥੇ ਮੁੱਖ ਮਹਿਮਾਨ ਕੁੜੀਆ ਸਾਹਿਬ ਆਈ ਸਾਨੂੰ ਉਹਨਾਂ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ ਤਾਂ ਅਕਸਰ ਦੇਖਿਆ ਜਾਂਦਾ ਕਿ ਤਰਨਤਾਂ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਪੱਤਰਕਾਰਾਂ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਵਾ ਹੁਣ ਤਾਂ ਟੋਲ ਟੈਕਸ ਵਾਲੇ ਵੀ ਉਸਮਾ ਟੋਲ ਪਲੱਜ ਵਾਲੇ ਵੀ ਪੱਤਰਕਾਰਾਂ ਨੂੰ ਜਿਹੜਾ ਤੰਗ ਪ੍ਰੇਸ਼ਾਨ ਕਰਦੇ ਨੇ ਜਦੋਂ ਉਹ ਨੰਗਣ ਲੱਗਿਦਾ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਸਾਡੇ ਇੱਥੇ yellow card ਨਹੀਂ ਚੱਲਦਾ ਪੱਤਰਕਾਰਾਂ ਨੂੰ ਟੋਲ ਟੈਕਸ ਮਾਫ ਨਹੀਂ ਹੈਗਾ ਤੇ ਜਦੋਂ yellow card ਬਣਦੇ ਆ ਉਸੇ ਵੇਲੇ ਵੀ ਪੱਤਰਕਾਰ ਵੀਰਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਡੀਪੀਆਰਓ ਅਰੇ ਗਰੇ ਮਰੋਂਦਾ ਕਈ ਯਾਰ ਕਈਆਂ ਦਾ ਸਾਰੇ ਕਾਗਜ਼ਾਤ ਪੂਰੇ ਹੁੰਦੇ ਫਿਰ ਵੀ ਉਹਨਾਂ ਦੇ ਜਾਲੂ ਕਾਟ ਨਹੀਂ ਬਣਾਈ ਜਾਂਦੇ ਪੱਖਪਤੀ ਕੀਤੀ ਜਾਂਦੀ ਆ ਤਾਂ ਹੋਰ ਜਿਹੜੇ ਇੱਕ ਪ੍ਰੈਸ ਕਲੱਬ ਤਰਨਤਾਰਨ ਦੇ ਵਿੱਚ ਹੋਣਾ ਚਾਹੀਦਾ ਵਾ ਅਜਹੀਆਂ ਹੋਰ ਕਈ ਮੰਗਾਂ ਲੈ ਕੇ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅਸਬੀਰ ਸਿੰਘ ਪੱਟੀ ਜੀ ਦੀ ਅਗਵਾਈ ਹੇਠ ਤਾਂ ਹੁਣ ਜੇ ਸਾਡੀਆਂ ਮੰਗਾਂ ਨਾਮ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਜਿਹੜੇ ਧੰਨੇ ਮਜਾਰੇ ਪੂਰੇ ਪੰਜਾਬ ਲੈਵਲ ਤੇ ਜਿਹੜੇ ਅਰੰਮਾਂਗੇ ਜਿਹੜੇ ਦੇ ਸਿੱਟੇ ਦੇ ਸਰਕਾਰ ਆਪੇ ਜੋ ਵੀ ਸਾਹਮਣੇ ਆਉਣਗੇ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਪਤਾ ਜੀ ਕਿ ਸਬੰਧ ਚ ਜਿਹੜਾ ਮੰਗ ਪੱત્રਾ ਜੇ ਦਿੱਤਾ ਗਿਆ ਜੀ। ਅੱਜ ਜੀ ਸਾਡੇ ਪੱਤਰਕਰ ਭਾਈਚਾਰੇ ਵੱਲੋਂ ਤਰਨ ਤਰਨ ਵੇਖੇ ਜਿਹੜਾ ਇੱਕ ਸਮਾਗਮ ਹੋਇਆ ਸੀ 26 ਜਨਵਰੀ ਦੇ ਉੱਤੇ ਪਹਿਲਾਂ ਤੁਸੀਂ ਸਾਰਿਆਂ ਨੂੰ ਵਧਾਈ ਦਿੰਦੇ 26 ਜਨਵਰੀ ਦੇ। ਇੱਥੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਉਹ ਆਏ ਸੀਗੇ। ਉਹਨਾਂ ਨੇ ਇੱਕ ਮੰਗ ਪੱਤਰ ਸੌਂਪਿਆ ਸੀ। ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੂੰ ਸਾਡੇ ਰਵੀ ਰਵੀਜੀ ਪ੍ਰਧਾਨ ਨੇ ਤਰਨ ਤਰਨ ਦੇ ਇਹ ਨਾਲ ਨੇ ਜਸਬੀਰ ਸਿੰਘ ਸ਼ਿਨਾਵਾ ਮੇਰੇਮ ਦੇ ਰਜੇਸ਼ ਸਿੰਘ ਮੇਰੇ ਦਾ ਸਾਡੇ ਤਮਰਸਦ ਦੇ ਪ੍ਰਧਾਨ ਨੇ ਕਵਲਜੀ ਨੇ ਸੋਰ ਸਾਰੇ ਵੀਰ ਸਾਡੇ ਨਾਲ ਨੇ ਉਹ ਮੰਗ ਪੱਤਰ ਜਿਹੜੇ ਸਾਡੀਆਂ ਆਪਣੀ ਡਿਮਾਂਡਸ ਨੇ ਜਿਹਦੇ ਵਿੱਚ ਸਾਡੀ ਡਿਮਾਂਡ ਇੱਕ ਤੇ ਟੋਲਪਰਾ ਜੀ ਸਾਨੂੰ ਬਹੁਤ ਦੁਖੀ ਕਰਦੇ ਆ ਪੱਤਰਕਾਰ ਕੋਈ ਆਪਣਾ ਘਰ ਦਾ ਕੰਮ ਨਹੀਂ ਕਰਦੇ ਲੋਕ ਸੇਵਾ ਕਰਦੇ ਆ ਅਸੀਂ ਕਹਿੰਦੇ ਵੀ ਟੋਲਪਰਾ ਜੀ ਉਹਨਾਂ ਫ੍ਰੀ ਹੋਣੇ ਚਾਹੀਦੇ ਆ ਸਭ ਤੋਂ ਵੱਡੀ ਗੱਲ ਇਹ ਵੀ ਜਿੱਥੇ ਸਾਡੇ ਸਰਕਾਰੀ ਕਾਰਡ ਬਣਦੇ ਨੇ ਐਕ੍ਰੇਡੀਸ਼ਨ ਬਣਦੇ ਤੇ ਪੀਲੇ ਕਾਰਡ ਬਣਦੇ ਨੇ ਉਹਨਾਂ ਚੜੀ ਉਹ ਪਾਰਦਰਸ਼ੀ ਤਰੀਕਾ ਨਹੀਂ ਹੈਗਾ ਉੱਥੇ ਪੱਖਪਤੀ ਕੀਤਾ ਜਾਂਦਾ ਹੈ ਤੇ ਮੈਨੂੰ ਇਸ ਗੱਲ ਦੀ ਦੁੱਖ ਹੈ ਇਸ ਗੱਲ ਦਾ ਵੀ ਜਿਹੜਾ ਐਕ੍ਰੇਡੀਸ਼ਨ ਕਾਰਡ ਹੈ ਸ਼ਾਇਦ ਤਰਨਤਨ ਜ਼ਿਲ੍ਹੇ 'ਚ ਇੱਕ ਵੀ ਪੱਤਰਕਾਰ ਨਹੀਂ ਬਣਾਇਆ ਗਿਆ ਅਜੇ ਤੱਕ ਉਹ ਐਕ੍ਰੇਡੀਸ਼ਨ ਕਾਰਡ ਵੀ ਬਣਾਏ ਜਾਂਦੇ ਨਾ ਜਿਹੜੇ ਪੀਲੇ ਕਾਰਡ ਬਣਾਏ ਜਾਂਦੇ ਪੀਲੇ ਕਾਰਡ ਤੇ ਮਾ ਤਾਂ ਸਾਨੂੰ ਤਨਖਾਹ ਦਰੀ ਨਹੀਂ ਜਾਂਦੇ ਮਾ ਕੁਝ ਹੋਰ ਦੇਣਾ ਉਹ ਇੱਕ ਸਾਡੇ ਸ਼ਲਾਖਤੀ ਕਾਰਡ ਹੈ ਜੇ ਸਰਕਾਰ ਦਿੰਦੀ ਹੈ ਉਹਦੇ ਉੱਤੇ ਸਿਰਫ ਉਹਨਾਂ ਪੱਤਰਕਾਰਾਂ ਦੇ ਬਣਾਜਦੇ ਬਹੁਤੇ ਪੱਤਰਕਾਰ ਇਹ ਨਹੀਂ ਗੱਲ ਮੈਂ ਸਾਰੇ ਸਾਰਿਆਂ ਦੀ ਗੱਲ ਕਰਦਾ ਕੁਝ ਪੱਤਰਕਾਰ ਹੋਰ ਹੁੰਦੇ ਨੇ ਜਿਨ੍ਹਾਂ ਦਾ ਪੱਤਰ ਇਹ ਨਾਲ ਲੜਨ ਵਾਲਾ ਕੋਈ ਨਹੀਂ ਹੁੰਦਾ মিডিਆ ਨਾਲ ਤੁਸੀਂ ਚਾਹੁੰਦੇ ਵੀ ਜਿਹੜੇ ਬੰਦਾ ਪੱਤਰਕਾਰੀ ਦਾ ਕੰਮ ਕਰਦਾ ਵਾ ਉਹਦਾ ਕਾਰਡ ਉਹ ਬਣਨਾ ਚਾਹੀਦਾ ਸਰਕਾਰ ਨੇ ਕਾਰਡ ਜਿਹੜਾ ਸਾਨੂੰ ਹਰ ਗਿਆ ਉੱਥੇ ਜਿਹੜੇ ਡੀਪੀ ਰੁਕੇ ਬਤਾਰ ਸਿੰਘ ਧਾਰੀਵਾਲ ਦੱਸਦੇ ਕੋਈ ਹੈਗਾ ਉਹ ਕਹਿੰਦਾ ਜੀ ਮੈਨੂੰ ਸਸਪੈਂਡ ਕਰਾ ਦਿਓ ਮੇਰੀ ਬਦਲੀ ਕਰਾ ਦਿਓ ਮੈਂ ਨਹੀਂ ਪ੍ਰਵਾਹ ਕਰਦਾ ਕਿਸੇ ਦੀ ਪਤਾ ਨਹੀਂ ਉਹ ਕੇਜਰੀਵਾਲ ਦਾ ਬੰਦਾ ਕਿ ਭਗਵੰਤ ਮਾਨ ਦਾ ਬੰਦਾ ਕਿ ਕਿਸੇ ਉੱਪਰ ਮੁੱਖ ਸਾਡੇ ਆਪਣੇ ਪ੍ਰਧਾਨ ਮੰਤਰੀ ਦਾ ਬੰਦਾ ਵਾ ਜਿਹੜਾ ਇੰਨੇ ਨਾਕੜਿਆ ਫੱਕੜੇ ਫਿਰਦਾ। ਇਹ ਸੇਤਰਾ ਅਮਰਸਾ ਦਾ ਪੱਤਰਕਾਰ ਸਾਡੇ ਡੀਪੀ ਹੋਰ ਸ਼ੇਰਜਗ ਸਿੰਘ ਉਹ ਜਿਹੜਾ ਦਾ ਰੋਲ ਆ ਉਹ ਬਿਲਕੁਲ ਨੈਗਟਿਵ ਆ। ਅਸੀਂ ਇਸ ਚੀਜ਼ ਨੂੰ ਲੈ ਕੇ ਉਹਨੂੰ ਇੱਕ ਮੰਗ ਪੱਤਰ ਦਿੱਤਾ ਪਹਿਲੀ ਗੱਲ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ ਕਿ 10-10 ਸਾਲ ਤੋਂ ਬੈਠੇ ਆ ਤੇ ਕੋਈ ਡਗਤੂ ਲਾ 3 ਸਾਲ ਤੋਂ ਵੱਧ ਕੋਈ ਬੰਦਾ ਤੇ ਰਿਆ ਨਹੀਂ ਸਕਦਾ ਆਪਣੀ ਜਗ੍ਹਾ ਦੇ ਉੱਤੇ। ਇੱਕ ਸੀਟ ਦੇ ਉੱਤੇ। ਇੱਕ ਐਵੇਂ ਬੈਠੇ ਆ। ਅੰਮ੍ਰਿਤਸਰ ਤੱਕ ਜੀ ਕੋਰਟ ਕੇਸ ਪਾਇਆ ਕੋਰਟ ਕਿਸੇ ਤੇ ਪਹੁੰਚ ਜਦਾ ਅਸਲੀ ਅੱਖ ਲੱਗੇ ਤੇ ਤੇ ਸਾਨੂੰ ਵਿਸ਼ਵਾਸ ਹੋਇਆ ਹੈ ਮੰਤਰੀ ਸਾਹਿਬ ਨੇ ਵੀ ਜਿੱਦਾਂ ਕੋ ਕਰ ਦੇਗੇ ਕੋਈ ਗੱਲ ਨਹੀਂ ਮੈਂ ਕੰਸਰਨ ਮਹਿਕਮੇ ਨੂੰ ਕਹਿ ਦੂੰਗਾ ਮੰਤਰੀਲ ਨੂੰ ਕਹਿ ਦੂੰਗਾ ਜਿਹੜੀ ਲੋੜੀਦੀ ਕਾਰਵਾਈ ਕੀਤੀ ਜਾਊਗੀ ਜੀ ਗੱਲ ਜੀ ਇਹ ਗੱਲ ਕੀਤੀ ਜੇਵੇ ਡੀਪੀਆਰ ਦੀ ਇੱਕ ਪੱਤਰਕਾਰਾਂ ਵਾਸਤੇ ਜਿਹੜਾ ਉਹਦੀ ਪੱਤਰਕਾਰਾਂ ਵਾਸਤੇ ਜਿਹੜੀ ਆ ਦੇਖ ਰੇ ਕਰਨ ਵਾਸਤੇ ਜਿਹੜਾ ਇੱਕ ਸਰਕਾਰੋਂ ਵੀ ਅਪਰਾਲਾ ਕੀਤਾ ਜਾਂਦਾ ਪਰ ਡੀਪੀਆਰ ਕੋਈ ਖਿਆਲ ਨਹੀਂ ਇਸ ਵੇਲੇ ਦਿੰਦੇ ਪਹਿਲਾਂ ਸ਼ੀਨਾ ਜੀ ਇੱਥੇ ਰਹਿ ਬਹੁਤ ਗੁੱਡ ਬੰਦੇ ਸੀ ਸ਼ੀਨਾ ਸਾਹਿਬ ਤੇ ਬਹੁਤ ਵਧੀਆ ਬੰਦਾ ਸੀਗਾ ਇਹ ਨਰਨ ਦੇ ਨਾਲ ਗੱਲ ਕੀਤੀ ਮਨੂੰ ਕਹਿੰਦਾ ਮੈਂ ਛੁੱਟੀ ਨੇ ਡੀਪੀਰ ਨਾਲ ਗੱਲ ਕਰ ਲਓ ਸ਼ੇਰਜੰਗ ਨਾਲ ਇਹ ਤੇ ਹਾਲੇ ਨਾਲ ਲੋਕਾਂ ਦੇ ਸੋਬੇ ਲਾ ਇਸ ਕਰਕੇ ਅਸੀਂ ਜਲੂਰ ਪਈ ਤੇ ਤੇ ਮੂਹੇ ਨੂੰ ਮੀਠਾ ਧੱਲੇ ਲਵਾਗੇ ਅਸੀਂ ਹੁਣ ਤਰਨ ਤਾਂ ਸਾਡੇ ਮੂਹ ਆ ਗਿਆ ਇਸ ਪਾਸੇ ਧਰਨੇ ਵੀ ਲਵਾਗੇ ਤੇ ਮਜ਼ਾਰੇ ਵੀ ਕਰਾਂਗੇ ਹੁਣ ਦੱਸਾਂਗੇ ਪੱਤਰਕਾਰ ਭਾਈਚਾਰਾ ਕੀ ਹੁੰਦਾ ਪਰ ਸਾਨੂੰ ਇਹ ਸੋਬ ਦੇ ਨਹੀਂਗੇ ਅਸੀਂ ਤੇ ਲੋਕਾਂ ਨੂੰ ਕਹਣਾ ਵੀ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ ਤੇ ਅਸੀਂ ਆਪ ਕਰਨ ਲੱਗ ਪਏ ਸੜੀ ਮਜਬੂਰੀ ਹੋ ਜਾਂਦੀ ਹੈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਦਾ ਜਿਹੜਾ ਉਹ ਸਮਾਂ ਲੈ ਰਿਹਾ ਤੇ ਮਿਲ ਜੂ ਸਾਨੂੰ ਉਹਨਾਂ ਨਾਲ ਗੱਲ ਕਰਾਂਗੇ ਮੰਤਰੀ ਸਾਹਿਬ ਨਾਲ ਗੱਲਬਾਤ ਸ ਸ਼ਕਤੀ ਸਾਹਿਬ ਨੂੰ ਸ਼ਾਇਦ ਅਸੀਂ ਅਗਲੇ ਹਫ਼ਤੇ ਜਾਂ ਉਸ ਤੋਂ ਅਗਲੇ ਹਫ਼ਤੇ ਮਿਲੀ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਕਿ ਥੋੜਾ ਜਿਹਾ ਥੋੜਾ ਜਿਹਾ ਟਾਈਮ ਲੈਂਦੇ ਆਂ ਤਾਂ ਮਿਲ ਲੈਣੇ ਆਪਾਂ ਕੋਈ ਨਹੀਂ ਉਹਨਾਂ ਨਾਲ ਗੱਲ ਕਰਾ ਕੇ ਜਾ ਕੇ ਵੀ ਬੈਠੇ ਕੋ ਸੱਸ ਸੱਦਦਾ ਤਾਂ ਲੱਗੇ ਠੀਕ ਕਿ ਬੈਠੇ ਉੱਤੇ ਨੇ ਇਸ ਕਰਕੇ ਪੱਤਰਕਾਰਾਂ ਨੇ ਪੱਤਰਕਾਰਾਂ ਦਾ ਵਿਆਹ ਕਰਨਾ ਚਾਹੀਦਾ ਪੱਤਰਕਾਰ ਉਹ ਕਰਦਾ ਕੰਮ ਕਰਦੇ ਵੀ ਪੱਤਰਕਾਰ ਵੇਖੋ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਂਦੇ ਨੇ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਆ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ ਇੱਕ ਪੁਲ ਦਾ ਕੰਮ ਕਰਦੇ ਨੇ ਇਸ ਕਰਕੇ ਐਸੀ ਜਿਹੜਾ ਵਾ ਇਸੇ ਤਰੀਕੇ ਦੇ ਕਿਸੇ ਪੱਤਰਕਾਰ ਨਾਲ ਜਿਵੇਂ ਕਿਸੇ ਪ੍ਰਕਾਰ ਦੀ ਕੋਈ ਜੀਐਸਟੀ ਬਰਤ ਬਦਲਾਅਤੀ ਕੀਤੀ ਜਾਊਗੀ ਦੱਸਦੀ ਹੈ। ਅਜਿਹਾ ਮੰਗ ਪੱਤਰ ਦਿੱਤਾ ਹੈ ਜੇ ਕੋਈ ਨਾਂ ਸੁਣਾਈ ਅਗਲਾ ਸ਼ਗਰਸ਼ ਕੀ ਹੈ। ਮਾਸਟਰ ਨਿਮਜਾਰੇ ਸ਼ੁਰੂ ਕਰਾਂਗੇ ਫਿਰ ਜੀ ਪੂਰੇ ਪੰਜਾਬ 'ਚ ਕਰਾਂਗੇ ਇੱਥੇ ਗੱਲੇ ਨਹੀਂ। ਪੂਰੇ ਪੰਜਾਬ 'ਚ ਧਰਨੇ ਮਿਜਾਰੇ ਸ਼ੁਰੂ ਹੋਣਗੇ ਫਿਰ ਸਾਡੇ ਫਿਰ ਉਹਦਾ ਜਿਹੜੇ ਸੱਟੇ ਨਿਕਲਣਗੇ ਉਹਦੀ ਸਰਕਾਰ ਤੇ ਉਹ ਜਿਹੜੇ ਡੀਪੀਓਰੇ ਜਿਹੜੇ ਹੈਗੇ ਉਹ ਜ਼ਿੰਮੇਵਾਰ ਹੋਣਗੇ।